ਹੁਣ ਇਹਨਾਂ ਵਿੱਚ ਦੁੱਧ, ਦਹੀਂ, ਘਿਓ, ਲੱਸੀ ਪਾਉਣਾ ਬੰਦ ਕਰ ਦਿਓ, ਕਿਉਂਕਿ ਇਹ ਵੀ ਖਤਰਨਾਕ ਹੋ ਸਕਦਾ ਤੁਹਾਡੇ ਵਾਸਤੇ। ਡੱਬੇ ਦੇ ਵਿੱਚ, ਰੋਟੀ ਵਾਲੇ ਡੱਬੇ ਦੇ ਵਿੱਚ ਅਦਰਕ ਦਾ ਕਮਾਲ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਤੁਸੀਂ ਦੇਖੋਗੇ ਕਿ ਆਪਾਂ ਗੁੜ ਨੂੰ ਵੀ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਤੱਕ ਕਿਵੇਂ ਸਟੋਰ ਕਰਕੇ ਰੱਖ ਸਕਦੇ ਆ। ਤੇ ਪ੍ਰੈਸ ਦੇ ਉੱਤੇ ਮੋਮਬੱਤੀ ਦਾ ਇਹੋ ਜਿਹਾ ਇਸਤੇਮਾਲ ਤੁਸੀਂ ਪਹਿਲਾਂ ਕਦੀ ਵੀ ਨਹੀਂ ਦੇਖਿਆ ਹੋਣਾ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਟਿਪ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਆਪਣੇ ਪਾਸ ਮੋਮਬੱਤੀ ਹੁੰਦੀ ਹੈ, ਮੋਮਬੱਤੀ ਤਾਂ ਟੁੱਟ ਜਾਂਦੀ ਹੈ, ਹੈ ਨਾ, ਤੇ ਇਹਨੂੰ ਬਾਲਣੀ ਫਿਰ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਆਪਾਂ ਕੀ ਕਰਨਾ ਇਹਦੇ ਵਾਸਤੇ, ਇੱਕ ਆਪਾਂ ਪੇਪਰ ਲੈ ਲੈਣਾ, ਤੁਸੀਂ ਦੇਖ ਸਕਦੇ ਹੋ ਰੋਟੀ ਵਗੈਰਾ ਲਪੇਟਣ ਵਾਲਾ ਪੇਪਰ ਹੈ। ਇਸ ਤਰ੍ਹਾਂ ਮੋਮਬੱਤੀ ਨੂੰ ਇਹਦੇ ਵਿੱਚ ਇਸ ਤਰ੍ਹਾਂ ਰੱਖ ਦੇਣਾ ਤੇ ਆਪਾਂ ਇਸ ਤਰ੍ਹਾਂ ਹੌਲੀ ਹੌਲੀ ਫੋਲਡ ਕਰਨਾ ਹੈ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਤੇ ਆਹ ਦੇਖ ਲਓ, ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੀ ਟੁੱਟੀ ਵੀ ਮੋਮਬੱਤੀ ਹੋਣੀ, ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਰੋਲ ਕਰਤੇ ਤੇ ਮੋਮਬੱਤੀ ਆਪਣੀ ਆਹ ਦੇਖੋ ਐਨ ਬਿਲਕੁਲ ਸਹੀ ਬਣ ਕੇ ਤਿਆਰ ਹੋ ਗਈ ਹੈ। ਹੁਣ ਤਾਂ ਇੱਕ ਤਾਂ ਇਹਨੂੰ ਪੇਪਰ, ਫੋਲ ਪੇਪਰ ਆਪਾਂ ਲਪੇਟਿਆ ਹੋਇਆ ਨਾ, ਤੇ ਤੁਹਾਡੀ ਮੋਮਬੱਤੀ ਇੰਨੇ ਜ਼ਿਆਦਾ ਵਧੀਆ ਤੇ ਟਾਈਮ ਨਾਲ ਬਹੁਤ ਜ਼ਿਆਦਾ ਟਾਈਮ ਚੱਲੂਗੀ ਤੇ ਵਧੀਆ ਰਹੂਗੀ। I hope we tip ਵਧੀਆ ਲੱਗੀ ਹੋਊਗੀ। ਅਗਲੀ ਟਿਪ ਵੱਲ ਚੱਲਦੇ। ਜਦੋਂ ਵੀ ਆਪਾਂ ਰੋਟੀ ਵਗੈਰਾ ਬਣਾ ਕੇ ਹਟਦੇ ਹਾਂ, ਜਿਹਦੇ ਵਿੱਚ ਹੁਣ ਗਰਮੀਆਂ ਦਾ ਸੀਜ਼ਨ, ਕੀੜੀਆਂ ਸਟਾਰਟ ਹੋ ਜਾਂਦੀਆਂ ਪੈਣੀਆਂ ਜਾਂ ਫਿਰ ਰੋਟੀ ਬਹੁਤ ਛੇਤੀ ਬੇਈ ਹੋ ਜਾਂਦੀ ਹੈ ਨਾ, ਤਾਂ ਸਿੰਪਲ ਜਿਹਾ ਤਰੀਕਾ, ਰੋਟੀ ਬਣਾ ਕੇ ਹਟਦੇ ਹਾਂ, ਇਹਦੇ ਵਿੱਚ ਇੱਕ ਅਦਰਕ ਦਾ ਛਿੱਲ ਕੇ ਨਾ ਟੁਕੜਾ ਇਸ ਤਰ੍ਹਾਂ ਤੁਸੀਂ ਰੱਖ ਦਿਓ ਨਾ, ਤੁਹਾਡੀ ਇਹ ਰੋਟੀਆਂ ਬਹੁਤ ਟਾਈਮ ਤੱਕ ਤਾਜ਼ਾ ਰਹਿਣੀਆਂ ਤੇ ਨਾਲੇ ਕੀੜੀਆਂ ਵਗੈਰਾ ਕੁਛ ਵੀ ਨਹੀਂ ਪੈਣੀਆਂ। ਤੇ ਥੋੜ੍ਹੀ ਦੇਰ ਬਾਅਦ ਦੇਖੋ ਤੁਸੀਂ, ਮੈਂ ਫਿਰ ਰੋਟੀ ਵਗੈਰਾ ਦੇਖੀ ਸੀ, ਕੀੜੀਆਂ ਵਗੈਰਾ ਕੁਛ ਨਹੀਂ ਪਈ ਸੀ ਤੇ ਰੋਟੀ ਵੀ ਐਨ ਬਿਲਕੁਲ ਆਪਣੀ ਫਰੈਸ਼ ਹੋਈ ਸੀਗੀ। ਚਲਿਏ ਜੀ, ਤੀਜੀ ਟਿਪ ਵੱਲ ਚੱਲਦੇ ਹਾਂ।
ਤੁਸੀਂ ਇੱਥੇ
ਦੇਖ ਸਕਦੇ ਹੋ ਕਿ ਇੱਥੇ ਮੇਰੇ ਕੋਲ ਪ੍ਰੈਸ ਪਈ ਹੈ ਤੇ ਪ੍ਰੈਸ ਕਿੰਨੀ ਜ਼ਿਆਦਾ ਗੰਦੀ ਹੋਈ ਪਈ ਹੈ, ਹੈ ਨਾ। ਆਹ ਤੁਸੀਂ ਦੇਖੋ, ਇਹਨੂੰ ਕੱਪੜੇ ਵਗੈਰਾ ਕਿੱਦਾਂ ਚਿਪਕੇ ਪਏ ਆ ਇਹਦੇ ਤੇ, ਹੈ ਨਾ। ਇੱਥੇ ਮੈਂ ਥੋੜ੍ਹੀ ਜਿਹੀ ਲਾਈਟ ਔਨ ਕਰ ਦਿੱਤੀ ਸੀਗੀ ਤੇ ਇੱਥੇ ਮੈਂ ਪ੍ਰੈਸ ਨੂੰ ਔਨ ਕਰਕੇ ਛੱਡ ਦਿੱਤਾ ਹੈ ਹੁਣ। ਤੇ ਇੱਥੇ ਹੁਣ ਮੈਂ ਕੀ ਕੀਤਾ, ਇੱਕ ਮੋਮਬੱਤੀ ਲੈ ਲਈ ਤੇ ਜਿਹੜੀ ਆਪਾਂ ਪ੍ਰੈਸ ਗਰਮ ਕੀਤੀ ਹੈ ਨਾ, ਮੋਮਬੱਤੀ ਨੂੰ ਇਹਦੇ ਉੱਤੇ ਘੁਮਾਉਣੀ ਹੈ। ਤੁਸੀਂ ਦੇਖੋਗੇ ਕਿ ਇਹ ਜਿੰਨੇ ਵੀ ਦਾਗ ਪਿਆ ਨਾ ਮੋਮਬੱਤੀ ਦੇ ਇਹਦੇ ਉੱਤੇ, ਤੇ ਉਹ ਸਾਰੇ ਸਾਫ਼ ਹੋ ਜਾਣੇ ਆ। ਪ੍ਰੈਸ ਦੇ ਉੱਤੇ ਦਾਗ ਪਏ ਹੋ ਜਿੰਨੇ ਕੱਪੜਿਆਂ ਦੇ। ਤੇ ਮੋਮਬੱਤੀ ਦੇਖੋ ਆ ਪਿਘਲ ਕੇ ਥੱਲੇ ਡਿੱਗਦੀ ਪਈ ਸੀਗੀ, ਫਿਰ ਮੈਂ ਥੱਲੇ ਕੋਟਨ ਦਾ ਕੱਪੜਾ ਰੱਖ ਲਿਆ ਸੀਗਾ। ਤੇ ਨਾ ਹੀ ਸਾਨੂੰ ਇੱਥੇ ਲੋਹੇ ਵਾਲੇ ਕੂਚੇ ਦੀ ਲੋੜ ਪਈ ਹੈ, ਨਾ ਕੋਈ ਦਵਾਈ ਦੀ ਲੋੜ ਪਈ ਹੈ, ਹੈ ਨਾ। ਬਸ ਇੱਕ ਹਲਕੀ ਜਿਹੀ ਮੋਮਬੱਤੀ ਨੂੰ ਆਪਾਂ ਇਹਦੇ ਉੱਤੇ ਰੱਬ ਕਰਨਾ ਹੈ ਤੇ ਤੁਸੀਂ ਦੇਖ ਸਕਦੇ ਹੋ ਆਹ ਜਿੰਨੀ ਵੀ ਗੰਦਗੀ ਹੈ ਸਾਰੀ ਲੱਥ ਰਹੀ ਹੈ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਮੁਸ਼ਕਲ ਆ ਰਹੀ ਹੈ ਤਾਂ ਤੁਸੀਂ ਪਤਾ ਕੀ ਕਰ ਸਕਦੇ ਹੋ, ਫੋਲ ਪੇਪਰ ਲੈ ਕੇ ਨਾ ਉਹਦੇ ਨਾਲ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ। ਤੇ ਇੱਥੇ ਮੈਂ ਲੱਗੀ ਹਾਂ ਇਹਦੇ ਨਾਲ ਸਾਫ਼ ਕਰਨ, ਆਹ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਘੱਟ ਟਾਈਮ ਲੱਗਦਾ, ਮਿੰਟਾਂ ਸਕਿੰਟਾਂ ਦੇ ਵਿੱਚ ਆਪਣੀ ਪ੍ਰੈਸ ਬਿਲਕੁਲ ਪਹਿਲਾਂ ਵਾਂਗੂ ਨਵੀਂ ਹੋ ਗਈ ਹੈ। ਲੋ ਜੀ, ਪ੍ਰੈਸ ਨੂੰ ਫਿਰ ਆਪਾਂ ਕੋ ਜਿਹੜਾ ਕੋਟਨ ਦੀ ਚਾਦਰ ਆਪਾਂ ਵਿਛਾਈ ਆ ਉੱਤੇ ਸਾਫ਼ ਕਰ ਲੈਣੀ ਥੋੜ੍ਹੀ ਜਿਹੀ। ਆਹ ਦੇਖ ਸਕਦੇ ਤੁਸੀਂ, ਆਪਣੀ ਪ੍ਰੈਸ ਬਿਲਕੁਲ ਸਾਫ਼ ਹੋ ਗਈ ਹੈ। I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਇੱਦਾਂ ਦੇ ਸਟੀਲ ਦੀਆਂ ਕੈਨੀਆਂ ਹਰੇਕ ਦੇ ਘਰ ਹੁੰਦੀਆਂ ਹਨ। ਆਪਾਂ ਇਹਨਾਂ ਵਿੱਚ ਦੁੱਧ, ਦਹੀਂ, ਮੱਖਣ, ਘਿਓ, ਤੇਲ ਪਾ ਕੇ ਰੱਖਦੇ ਹਾਂ, ਹੈ ਨਾ। ਤੇ ਇਹਨਾਂ ਆਪਾਂ ਨਾ ਜੇਕਰ ਇਹਨਾਂ ਨੂੰ ਆਪਾਂ ਇਹਨਾਂ ਨੂੰ ਮਤਲਬ ਧੋਣ ਦਾ ਤਰੀਕਾ ਤੁਹਾਨੂੰ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇਕਰ ਤੁਸੀਂ ਇਹਨਾਂ ਵਿੱਚ ਇਸ ਤਰ੍ਹਾਂ ਹੀ ਚੀਜ਼ਾਂ ਪਾਓਗੇ ਤਾਂ ਜਿਹੜੀ ਤੁਹਾਡੀ ਚੀਜ਼ ਹੋਣੀ ਆ ਉਹ ਗਰਮੀਆਂ ਦਾ ਮੌਸਮ ਹੈ, ਹੁਣ ਖਰਾਬ ਹੋਣੀ ਸਟਾਰਟ ਹੋ ਜਾਣੀ ਹੈ, ਹੈ ਨਾ।
ਇਸ ਕਰਕੇ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਆਪਾਂ ਵਰਤਣੀ ਹੈ, ਹੈ ਨਾ, ਜਾਂ ਇਹਦੇ ਵਿੱਚ ਪਾਣੀ ਹੈ, ਤਾਂ ਤੁਸੀਂ ਕੀ ਕਰਨਾ, ਦੇਖ ਸਕਦੇ ਘਿਓ ਇਹਦੇ ਵਿੱਚ ਹੈ ਅਤੇ ਇਹਦੇ ਵਿੱਚ ਚਿਕਨਾਈ ਵਗੈਰਾ ਇੱਦਾਂ ਹੀ ਰਹਿੰਦੀ ਹੈ। ਤਾਂ ਆਪਾਂ ਇੱਥੇ ਗਰਮ ਪਾਣੀ ਕਰਕੇ ਅਤੇ ਇਹਦੇ ਵਿੱਚ ਆਪਾਂ ਪਾ ਲੈਣੀ ਹੈ ਸਰਫ ਵਗੈਰਾ, ਤੁਸੀਂ ਪਾ ਸਕਦੇ ਹੋ। ਉਹ ਪਾ ਕੇ ਆਪਾਂ ਇਹਨਾਂ ਨੂੰ ਕੈਨੀ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ, ਤਾਂ ਕਿ ਕੋਈ ਵੀ ਕੈਮੀਕਲ ਸਾਡੇ ਸਰੀਰ ਵਿੱਚ ਨਾ ਜਾ ਸਕੇ। ਅਤੇ ਨਾਲੇ ਜਿੰਨਾ ਵੀ ਹੋ ਸਕੇ ਆਪਾਂ ਨਾ, ਮਤਲਬ ਇਹਨਾਂ ਨੂੰ ਜਿੰਨਾ ਵੀ ਹੋ ਸਕੇ ਇਹਨਾਂ ਦੀ ਸਫਾਈ ਕਰੀਏ। ਜਿਹੜੀ ਵੀ ਚੀਜ਼ ਤੁਸੀਂ ਵਰਤਦੇ ਤਾਂ ਗਰਮ ਪਾਣੀ ਨਾਲ ਜ਼ਰੂਰ ਧੋਇਆ ਕਰੋ ਇਹਨਾਂ ਨੂੰ, ਅਤੇ ਇਹ ਸਭ ਤੋਂ ਜ਼ਿਆਦਾ ਸੇਫ ਹੈ। ਮਤਲਬ ਜੇਕਰ ਤੁਸੀਂ ਗਰਮ ਪਾਣੀ ਨਾਲ ਧੋਂਦੇ ਨਹੀਂ ਤਾਂ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਵੀ ਲੱਗਣ ਦਾ ਡਰ ਰਹਿੰਦਾ ਹੈ ਨਾ, ਕਿਉਂਕਿ ਘਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਬਸ ਇਹ ਸਟੀਲ ਦੀਆਂ ਚੀਜ਼ਾਂ ਇਹ ਵਾਲੀਆਂ ਹੀ ਵਰਤੀਆਂ ਜਾਂਦੀਆਂ। ਆਹ ਦੇਖ ਸਕਦੇ ਤੁਸੀਂ, ਚਿਕਨਾਹਟ ਵਗੈਰਾ ਜਿੰਨੀ ਵੀ ਸੀਗੀ ਘਿਓ ਦੀ, ਉਹ ਸਾਰੀ ਬਿਲਕੁਲ ਸਾਫ਼ ਹੋ ਗਈ ਹੈ। ਹੁਣ ਇਹਦੇ ਤੁਸੀਂ ਜਿਹੜਾ ਮਰਜ਼ੀ ਸਮਾਨ ਪਾ ਕੇ ਰੱਖ ਸਕਦੇ ਹੋ। ਚਲਿਏ ਜੀ ਅਗਲੀ ਟੇਬਲ ਚੱਲਦੇ। ਪੌਣੇ ਵਗੈਰਾ ਆਪਣੇ ਘਰ ਦੇ ਗੰਦੇ ਹੋ ਜਾਂਦੇ, ਇਹਨਾਂ ਨੂੰ ਸਾਫ਼ ਕਿੱਦਾਂ ਕਰਨਾ ਆਪਾਂ? ਸਰਫ ਲੈ ਆਏ ਅਤੇ ਬੇਕਿੰਗ ਸੋਡਾ ਲੈ ਆਏ ਅਤੇ ਇਹਦੇ ਵਿੱਚ ਮੈਂ ਗਰਮ ਪਾਣੀ ਪਾ ਦਿੱਤਾ ਹੈ। ਅਤੇ ਗਰਮ ਪਾਣੀ ਜਦੋਂ ਆਪਾਂ ਇਹਦੇ ਵਿੱਚ ਪਾ ਲੈਣਾ ਨਾ, ਉਹਤੋਂ ਬਾਅਦ ਜਦੀ ਆਪਾਂ ਪੌਣੇ ਵਗੈਰਾ ਇਹਦੇ ਵਿੱਚ ਪਾ ਦੇਣੇ ਆ। ਜਿੰਨੇ ਵੀ ਤੁਹਾਡੇ ਕਿਚਨ ਟਾਵਲ ਹੁੰਦੇ ਆ, ਸਾਰੇ ਇਹਦੇ ਵਿੱਚ ਪਾ ਕੇ ਅਤੇ ਤੁਸੀਂ ਜ਼ਿਆਦਾ ਚਿਮਟੇ ਨਾਲ ਜਾਂ ਕਿਸੇ ਹੋਰ ਮਤਲਬ ਮਤਲਬ ਪਾਣੀ ਗਰਮ ਹੈ ਨਾ, ਇਸ ਕਰਕੇ ਤੁਸੀਂ ਇੱਥੇ ਮੈਂ ਨਾ ਉਹ ਲਈ ਹੈ, ਕੀ ਕਹਿੰਦੇ ਆ, ਸਲਾਈ, ਅਤੇ ਨਾ ਆਪਾਂ ਚੰਗੀ ਤਰ੍ਹਾਂ ਮਤਲਬ ਪਾਣੀ ਵਿੱਚ ਦਸ ਪੰਦਰਾਂ ਮਿੰਟ ਭਿੱਜੇ ਰਹਿਣ ਦੇਣਾ। ਬਾਅਦ ਵਿੱਚ ਤੁਸੀਂ ਦੇਖੋਗੇ ਕਿ ਤੁਹਾਨੂੰ ਧੋਣ ਦੇ ਕੱਪੜੇ, ਮਤਲਬ ਇਹਨੂੰ ਬਰੱਸ਼ ਵਗੈਰਾ ਮਾਰਨ ਦੀ ਵੀ ਨਹੀਂ ਲੋੜ ਹੈਗੀ, ਪੌਣੇ ਨਾ ਬਿਲਕੁਲ ਤੁਹਾਡੇ ਪੌਣੇ ਐਨ ਸਾਫ਼ ਹੋ ਜਾਣੇ ਆ। ਤੇ ਲਓ ਜੀ, ਇੱਥੇ ਮੈਂ ਫਿਰ ਪੌਣੇ ਵਗੈਰਾ ਤੁਹਾਨੂੰ ਕੱਢ ਕੇ ਦੱਸਿਆ ਸੀ ਕਿੰਨੇ ਜ਼ਿਆਦਾ ਸਾਫ਼ ਹੋ ਗਏ। ਤੇ ਬਸ ਹੁਣ ਆਪਾਂ ਕੀ ਕਰਨਾ, ਇਹਨੂੰ ਪਾਣੀ ਦੇ ਨਾਲ, ਸਾਫ਼ ਪਾਣੀ ਦੇ ਨਾਲ ਨਾ ਆਪਾਂ ਪੌਣਿਆਂ ਨੂੰ ਇਹਨੂੰ ਸਾਫ਼ ਕਰ ਲੈਣਾ। I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਗਰਮ ਪਾਣੀ ਨਾਲ ਛੇਤੀ ਹੀ ਕਿਚਨ ਦੇ ਟਾਵਲ ਸਾਫ਼ ਹੋ ਜਾਂਦੇ, ਜ਼ਰੂਰ ਟਰਾਈ ਕਰਕੇ ਦੇਖਿਓ। ਅਗਲੀ ਟਿਪ ਹੈਗੀ, ਆਪਣੇ ਘਰ ਪਿਆਜ਼ ਹੁੰਦੇ, ਪਿਆਜ਼ ਹੁਣ ਗਰਮੀਆਂ ਦਾ ਮੌਸਮ ਹੈ ਨਾ, ਬਹੁਤ ਜਲਦੀ ਖਰਾਬ ਹੋ ਜਾਂਦੇ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸੇਵ ਕਰਕੇ ਰੱਖ ਸਕਦੇ ਹਾਂ। ਆਪਾਂ ਇੱਥੇ ਕੀ ਕਰਨਾ, ਬੋਰੀ ਲੈਣੀ ਹੈ ਇੱਕ ਸੇਬਿਆਂ ਵਾਲੀ ਅਤੇ ਅਖਬਾਰ ਲੈਣੀ ਹੈ। ਇਹਦੇ ਉੱਤੇ ਆਪਾਂ ਜਿਹੜੇ ਪਿਆਜ਼ ਹੋਣੇ ਉਹ ਪਾ ਦੇਣੇ। ਜਾਂ ਤਾਂ ਤੁਸੀਂ ਜੇ ਟੋਕਰੀ 'ਚ ਪਿਆਜ਼ ਪਾਉਂਦੇ ਹੋ ਤਾਂ ਜਿਹੜੀ ਅਖਬਾਰ ਹੁੰਦੀ ਹੈ ਨਾ, ਤਾਂ ਤੁਸੀਂ ਉਹਦੇ 'ਤੇ ਪੀਸ ਟੋਕ ਮਤਲਬ ਪੀਸ ਕਰਕੇ ਨਾ ਤੁਸੀਂ ਟੋਕਰੀ ਦੇ ਵਿੱਚ ਗੰਢਿਆਂ ਦੇ ਵਿੱਚ ਪਾ ਸਕਦੇ। ਇਹਨਾਂ ਤੁਹਾਡੇ ਪਿਆਜ਼ ਬਿਲਕੁਲ ਵੀ ਖਰਾਬ ਨਹੀਂ ਹੋਣੇ ਹੈਗੇ। ਅਤੇ ਜ਼ਿਆਦਾਤਰ ਹਵਾਦਾਰ ਦੇ ਵਿੱਚ ਪਿਆਜ਼ ਰੱਖੋਗੇ ਨਾ ਰਸੋਈ ਦੇ ਕਿਚਨ ਦੇ ਵਿੱਚ ਤਾਂ ਬਿਲਕੁਲ ਸਹੀ ਰਹਿਣੇ ਆ। I hope ਜਿਹੜੀ ਅੱਜ ਦੀ ਟਿਪ ਮੈਂ ਤੁਹਾਨੂੰ ਸ਼ੇਅਰ ਕੀਤੀ ਤੁਹਾਨੂੰ ਵਧੀਆ ਲੱਗੀ ਹੈ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। Thanks for watching.